Dard e Qaum channel ਦੇ ਸੂਝਵਾਨ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਐਸਾ ਵਾਇਰਸ ਜਿਸ ਦੀ ਸ਼ੁਰੂਆਤ ਚੀਨ ਦੇ ਵੁਹਾਨ ਸ਼ਹਿਰ ਦੀ ਸੀ ਫੂਡ ਮਾਰਕੀਟ ਦੇ ਡੀਲਰ ਦੇ ਮਾਮੂਲੀ ਜਿਹੇ ਨਮੂਨਿਆਂ ਤੋਂ ਹੋਈ ਸੀ ਤੇ ਚੀਨ ਨੇ ਉਸ ਦੀ ਜਾਣਕਾਰੀ ਡਬਲਿਊ ਐਚ ਓ ਨੂੰ ਦੇ ਦਿੱਤੀ ਸੀ। ਪਰ ਤੇਰਾਂ ਮਾਰਚ ਦੋ ਹਜ਼ਾਰ ਵੀਹ ਨੂੰ ਥਾਈਲੈਂਡ ਵਿੱਚ ਪਹਿਲਾ ਕੇਸ ਸਾਹਮਣੇ ਆਇਆ, ਜਿਸ ਵਾਇਰਸ ਨੇ ਪੂਰੀ ਦੁਨੀਆ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਦੀ ਇੰਨੀ ਦਹਿਸ਼ਤ ਫੈਲੀ ਤੇ ਫੈਲਾਈ ਵੀ ਗਈ ਸੀ, ਜਿਸ ਵਿੱਚ ਲੱਖਾਂ ਹੀ ਜਾਨਾਂ ਚਲੀਆਂ ਗਈਆਂ। ਫਿਰ ਇਸ ਦੀ ਵੈਕਸੀਨ ਤਿਆਰ ਕਰਨ ਦੀ ਦੌੜ ਕਿਵੇਂ ਲੱਗੀ ਤੇ ਕਿਵੇਂ ਕਿਵੇਂ ਤੇ ਕਿਸ ਕਿਸ ਕੰਪਨੀ ਨੇ ਕਰੋੜਾਂ ਰੁਪਏ ਕਮਾਏ, ਉਸ ਨੇ ਕਿੰਨੀਆਂ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦਿੱਤਾ, ਇਹ ਜਾਣਨ ਲਈ ਆਓ ਅਸੀਂ ਚੱਲਦੇ ਹਾਂ ਨਿਰੰਜਨ ਸਿੰਘ ਪ੍ਰੇਮੀ ਜੀ ਕੋਲ।
Dard e Qaum channel ਦੇ ਬਹੁਤ ਹੀ ਸਤਿਕਾਰਯੋਗ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਸਾਡੀ ਐਂਕਰ ਗੁਰਨੂਰ ਕੌਰ ਨੇ ਦੱਸਿਆ ਹੈ ਕਿ ਕਰੋਨਾ ਵਾਇਰਸ ਦੇ ਦੌਰ ਵਿੱਚ ਜਦੋਂ ਸਾਰੀ ਦੁਨੀਆ ਇਸ ਦੀ ਰੋਕਥਾਮ ਵਾਸਤੇ ਜੂਝ ਰਹੀ ਸੀ ਤੇ ਕੋਈ ਨਾ ਕੋਈ ਵੈਕਸੀਨ ਦਾ ਹੱਲ ਕੱਢਣ ਬਾਰੇ ਸਾਡੇ ਸਿਹਤ ਵਿਗਿਆਨੀ ਲੱਗੇ ਹੋਏ ਸਨ, ਤਾਂ ਅਸੀਂ ਜਿਹੜੇ ਲੋਕ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ, ਅਸੀਂ ਉਦੋਂ ਕੀ ਕਰ ਰਹੇ ਸੀ? ਜਨਤਾ ਤਾਂ ਇਹ ਸੋਚ ਰਹੀ ਸੀ, ਇੰਨੀ ਦਹਿਸ਼ਤ ਕਿ ਇਹ ਤਾਂ ਬਚਾਅ ਕਿਵੇਂ ਹੋਵੇ। ਜਿਵੇਂ ਵੀ ਕੋਈ ਦੱਸੇ ਵੀ ਇਹਦਾ ਇਹ ਉਪਾਅ ਹੋ ਸਕਦਾ ਹੈ ਜਾਂ ਇਹ ਤੋਂ ਐਂ ਬਚਾਇਆ ਜਾ ਸਕਦਾ ਹੈ, ਅਸੀਂ ਲੋਕ ਉਵੇਂ ਹੀ ਉਹਦੇ ਮਗਰ ਲੱਗ ਜਾਂਦੇ ਸੀ। ਤਾਂ ਸਭ ਤੋਂ ਪਹਿਲਾਂ ਕੀ ਹੋਇਆ ਕਿ ਸਿਹਤ ਵਿਗਿਆਨੀ ਕਹਿ ਲਓ ਉਹਨਾਂ ਨੂੰ, ਜਾਂ ਬਹੁਤ ਹੀ ਮਾਹਰ ਕਹਿ ਲਓ, ਜਾਂ ਬਹੁਤ ਹੀ ਸਿਆਣੇ ਵਿਦਵਾਨ ਕਹਿ ਲਓ, ਸ਼੍ਰੀ ਸ਼੍ਰੀ ਦੋ ਹਜ਼ਾਰ ਸੋਲਾਂ, ਆਮ ਲੋਕ ਤਾਂ ਇੱਕ ਹਜ਼ਾਰ ਅੱਠ ਹੁੰਦੇ ਨੇ, ਪਰ ਦੋ ਹਜ਼ਾਰ ਸੋਲਾਂ ਸ਼੍ਰੀਮਾਨ ਅਕਸ਼ੈ ਕੁਮਾਰ ਜੀ, ਫਿਲਮ ਇੰਡਸਟਰੀ ਦੇ ਬੇਤਾਜ ਬਾਦਸ਼ਾਹ, ਉਹਨਾਂ ਨੇ ਪਹਿਲਾ ਉਪਾਅ ਇਹ ਦੱਸਿਆ ਕਿ ਕਰੋਨਾ ਵਾਇਰਸ ਤੋਂ ਬਚਾਅ ਲਈ ਸਾਨੂੰ ਵੀਹ ਸੈਕਿੰਡ ਸਾਬਣ ਦੇ ਨਾਲ ਆਪਣੇ ਜਿਹੜੇ ਹੱਥ ਆ ਉਹ ਵੀਹ ਸੈਕਿੰਡ ਤੱਕ ਸਾਫ਼ ਕਰਨੇ ਚਾਹੀਦੇ ਨੇ। ਅਸੀਂ ਲੋਕਾਂ ਨੇ ਉਵੇਂ ਹੀ ਕੀਤਾ, ਕਿਉਂਕਿ ਸਾਡੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਸੀ। ਅਸੀਂ ਸਾਬਣ ਨਾਲ ਵੀਹ ਵੀਹ ਸੈਕਿੰਡ ਹੱਥ ਧੋਂਦੇ ਰਹੇ ਤਾਂ ਕਿ ਕਿਸੇ ਕਿਸਮ ਦੀ ਕੋਈ ਇਨਫੈਕਸ਼ਨ ਨਾ ਹੋ ਸਕੇ।
ਫਿਰ ਸਾਡੇ ਦੇਸ਼ ਦੇ ਕੇਂਦਰੀ ਸਿਹਤ ਮੰਤਰੀ ਡਾਕਟਰ ਹਰਸ਼ਵਰਧਨ ਵਰਧਨ ਜੀ ਹੋਰਾਂ ਦਾ ਇਹ ਸੁਝਾਅ ਆਇਆ ਕਿ ਕਰੋਨਾ ਵਾਇਰਸ ਜਿਹੜਾ ਹੈ, ਇਹ ਹਵਾ ਵਿੱਚ ਵੀ, ਹਵਾ ਰਾਹੀਂ ਵੀ ਹੋ ਸਕਦਾ ਹੈ, ਇੱਕ ਦੂਜੇ ਤੋਂ ਸਾਹ ਰਾਹੀਂ ਵੀ ਹੋ ਸਕਦਾ ਹੈ, ਇੱਕ ਦੂਜੇ ਦੇ ਨੇੜੇ ਲੱਗਣ ਨਾਲ ਵੀ ਹੋ ਸਕਦਾ ਹੈ। ਇਸ ਕਰਕੇ ਉਸ ਤੋਂ ਬਚਣ ਲਈ ਤੁਹਾਨੂੰ ਇਸ ਕਿਸਮ ਦਾ ਮਾਸਕ ਪਹਿਨਣਾ ਚਾਹੀਦਾ ਹੈ। ਸਾਡੇ ਲੋਕਾਂ ਨੇ ਮਾਸਕ ਪਹਿਨੇ, ਕਿਉਂਕਿ ਜਾਨ ਹਰ ਇੱਕ ਨੂੰ ਪਿਆਰੀ ਹੈ, ਬਚਣ ਦਾ ਹੋਰ ਕੋਈ ਸਾਧਨ ਨਾ ਹੋਣ ਕਰਕੇ ਮਾਸਕ ਪਹਿਨੇ। ਪਰ ਪੰਜਾਬ ਵਾਲਿਆਂ ਨੇ ਮਾਸਕ ਦੀ ਥਾਂ ਤੇ ਬਹੁਤੇ ਲੋਕਾਂ ਨੇ, ਜਿਹੜੇ ਸਰਦਾਰ ਸੀ, ਉਹਨਾਂ ਨੇ ਸਿਰਫ ਰੁਮਾਲਾਂ ਹੀ ਆਪਣੇ ਨੱਕ ਤੇ ਬੰਨ੍ਹੀਆਂ। ਫਿਰ ਕਿਹਾ ਗਿਆ ਕਿ ਜੇ ਕਿਸੇ ਨੂੰ ਛਿੱਕ ਆਵੇ ਤਾਂ ਭਾਈ ਅੱਗੇ ਹੱਥ ਕਰ ਲਓ, ਲੋਕਾਂ ਨੇ ਉਵੇਂ ਕੀਤਾ। ਥਾਂ ਹਰੇਕ ਥਾਂ ਤੇ ਥੁੱਕਣਾ ਨਹੀਂ, ਲੋਕਾਂ ਨੇ ਉਵੇਂ ਕੀਤਾ। ਇੱਕ ਦੂਜੇ ਫਿਰ ਸੁਝਾਅ ਆਇਆ ਕਿ ਲੋਕਡਾਊਨ ਹੋ ਜਾਓ, ਮਤਲਬ ਤਾਲਾਬੰਦੀ, ਜਿੰਦੇ ਕੁੰਡੇ ਲਾਓ ਤੇ ਘਰਾਂ 'ਚ ਬੈਠ ਜਾਓ, ਕਿਉਂਕਿ ਬਾਹਰ ਕਰੋਨਾ ਭੱਜਿਆ ਫਿਰਦਾ, ਬਚੋਗੇ ਤਾਂ ਹੀ। ਅਸੀਂ ਉਵੇਂ ਕੀਤਾ। ਫਿਰ ਇਹ ਹੋਇਆ ਕਿ ਸੋਸ਼ਲ ਡਿਸਟੈਂਸ, ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖੋ, ਨੇੜੇ ਨਾ ਲੱਗੋ ਤਾਂ ਕਿ ਜਿਹਨੂੰ ਕਰੋਨਾ ਹੋਇਆ ਉਸ ਤੋਂ ਕਿਸੇ ਨੂੰ, ਦੂਜੇ ਨੂੰ ਕਰੋਨਾ ਨਾ ਹੋ ਜਾਵੇ। ਅਸੀਂ ਉਵੇਂ ਵੀ ਕੀਤਾ। ਕੋਈ ਇਹਦੇ ਰੋ ਜਿਹੜਾ ਵੈਕਸੀਨ ਜਾਂ ਕੋਈ ਤਿਆਰ ਕਰਨ ਬਾਰੇ ਨਹੀਂ ਸੋਚਿਆ ਕਿਸੇ ਨੇ। ਇਹ ਜਿਹੜੀ ਸਾਜ਼ਿਸ਼ ਸੀ ਤਾਲਾਬੰਦੀ ਵਾਲੀ, ਸੋਸ਼ਲ ਡਿਸਟੈਂਸ ਵਾਲੀ, ਇਹ ਐਸੀ ਸਾਜ਼ਿਸ਼ ਸੀ, ਐਸੀ ਸੋਚੀ ਸਮਝੀ ਇੱਕ ਚਾਲ ਸੀ ਬੜੇ ਹੀ ਕੂਟਨੀਤਿਕਾਂ ਦੀ ਕਿ ਐਦਾਂ ਕਰਾਂਗੇ ਤਾਂ ਉਹਨਾਂ ਦੀ, ਕਿਉਂਕਿ ਉਹਨਾਂ ਦਿਨਾਂ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ। ਦਿੱਲੀ ਨੂੰ Shambhu border, Singhu border, Ghaziabad border, Tikri border, ਚਾਰੇ ਪਾਸਿਓਂ ਕਿਸਾਨਾਂ ਨੇ ਘੇਰਿਆ ਹੋਇਆ ਸੀ। ਲੱਖਾਂ ਕਿਸਾਨ ਮੋਰਚਿਆਂ 'ਚ ਬੈਠੇ ਸੀ ਵੀ ਹੋਰ ਕਿਸਾਨ ਨਾ ਆ ਜਾਣ, ਉਹਨਾਂ 'ਚ ਘੱਟੋ ਘੱਟ ਇਹ ਦਹਿਸ਼ਤ ਪਾਈ ਜਾਵੇ ਵੀ ਉੱਥੇ ਇਕੱਠ 'ਚ ਕਰੋਨਾ ਹੋ ਸਕਦਾ। ਦੂਰੀ ਬਣਾ ਕੇ ਰੱਖਣੀ ਕਰੋਨੇ ਤੋਂ ਬਚਣ ਦਾ ਇੱਕ ਸਾਧਨ। ਪਰ ਦੋਸਤੋ, ਤੁਸੀਂ ਹੈਰਾਨ ਹੋਵੋਗੇ ਕਿ ਲੱਖਾਂ ਕਿਸਾਨ ਇਕੱਠੇ ਉੱਥੇ ਖਾਂਦੇ ਪੀਂਦੇ, ਨਹਾਉਂਦੇ ਧੋਂਦੇ, ਸਾਰਾ ਕੁਝ ਕਰਦੇ, ਕਿਸੇ ਇੱਕ ਵੀ ਕਿਸਾਨ ਨੂੰ ਕਰੋਨਾ ਨਹੀਂ ਹੋਇਆ, ਕਿਉਂਕਿ ਇਹ ਸੋਚ ਹੀ ਗਲਤ ਸੀ ਕਿ ਹਵਾ 'ਚ ਹੈ ਜਾਂ ਇੱਕ ਦੂਜੇ ਨਾਲ ਟੱਚ ਕਰੇ ਤਾਂ ਹੁੰਦਾ ਜਾਂ ਇਕੱਠੇ ਹੋਇਆ ਤਾਂ ਹੁੰਦਾ। ਸਾਡੇ ਕਈ ਸੱਚੇ ਸੁੱਚੇ ਡਾਕਟਰ, ਇੱਕ ਤਾਂ ਸੀ ਨਾ ਮਗਰ ਲੱਗੂ, ਵੀ ਜਿਵੇਂ ਉੱਪਰਲੇ ਹਾਕਮ ਕਹਿ ਦਿੰਦੇ ਸੀ, ਉਵੇਂ ਜਿਵੇਂ ਕਹਿ ਦਿਓ ਵੀ ਐਂ ਕਹਿ ਦਿਓ, ਐਂ ਹੋ ਜੂ, ਐਂ ਹੋ ਜੂ। ਕੁਝ ਲੋਕ ਜਿਹੜੇ ਮਾਨਵਤਾ ਦੀ ਰਾਖੀ ਵਾਲੇ, ਜਿਹੜੇ ਰੱਬ ਦਾ ਰੂਪ ਡਾਕਟਰ ਸੀ, ਸਾਡੇ ਦੇਸ਼ ਦੇ ਵੀ, ਬਾਹਰਲੇ ਸਿਹਤ ਵਿਗਿਆਨੀਆਂ ਨੇ ਵੀ ਕਿਹਾ ਵੀ ਇਹ ਕੋਈ ਐਸਾ ਵਾਇਰਸ ਨਹੀਂ ਜਿਹੜਾ ਕਿ ਹਵਾ ਵਿੱਚ ਹੈ ਤੇ ਇੱਕ ਦੂਜੇ ਨੂੰ ਸਾਹ ਲਏ ਤੋਂ ਹੁੰਦਾ ਹੈ। ਸਾਡੇ ਡਾਕਟਰ ਪਟਿਆਲੇ ਵਾਲੇ ਬੀਬੀ ਹਰਸ਼ਿੰਦਰ ਕੌਰ ਜੀ, ਉਹਨਾਂ ਨੇ ਵੀ ਕਿਹਾ ਵੀ ਬਾਹਲੇ ਹੱਥ ਨਾ ਧੋਈ ਜਾਓ, ਤੁਹਾਡੀ ਸਕਿਨ ਖਰਾਬ ਹੋ ਜਾਊਗੀ। ਫਿਰ ਇਹ ਹੋਰ ਕਾਫੀ ਕੁਝ ਸੁਝਾਅ, ਜਿਵੇਂ ਜਿਵੇਂ ਵੀ ਸੈਨੀਟਾਈਜ਼ ਕਰਨਾ, ਅਸੀਂ ਲੋਕ ਆਪਣੀ ਜਾਨ ਬਚਾਉਣ ਲਈ ਸਾਰੇ ਇੱਦਾਂ ਹੀ ਕਰਦੇ ਰਹੇ। ਫਿਰ ਕੀ ਹੋਇਆ ਕਿ ਅਸੀਂ ਦਵਾਈਆਂ ਬਾਰੇ ਨਹੀਂ ਸੋਚਿਆ ਵੀ ਇਹਦਾ ਤੋੜ ਕੀ ਹੋ ਸਕਦਾ। ਫਿਰ ਉੱਤੋਂ ਉੱਪਰੋਂ ਇਹ ਹੁਕਮ ਆ ਗਿਆ, ਉੱਪਰੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਵੀ ਜੇ ਕਰੋਨਾ ਨੂੰ ਭਜਾਉਣਾ ਹੈ ਤਾਂ ਸਾਰੇ ਬਾਹਰ ਨਿਕਲ ਕੇ ਪੰਜ ਮਿੰਟ ਐਂ ਕਰਕੇ ਤਾੜੀਆਂ ਵਜਾਓ ਤੇ ਕਰੋਨਾ ਵਾਪਸ ਵਹਾਣ ਚਲਿਆ ਜਾਊਗਾ। ਅਸੀਂ ਲੋਕਾਂ ਨੇ ਕਰੋਨਾ ਤੋਂ ਸਾਰੇ ਰੋਜ਼ਾਨਾ ਹਜ਼ਾਰਾਂ ਮੌਤਾਂ ਹੁੰਦੀਆਂ ਸੀ, ਬਿਮਾਰ ਹੁੰਦੇ ਸੀ, ਲੋਕਡਾਊਨ ਹੋਇਆ ਹੋਇਆ ਸੀ ਤੇ ਤਾੜੀਆਂ ਵੀ ਵਜਾਈਆਂ। ਫਿਰ ਥੋੜ੍ਹੀ ਦੇਰ ਬਾਅਦ ਫਿਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੁਕਮ ਹੋਇਆ ਵੀ ਥਾਲੀਆਂ ਖੜਕਾਓ। ਫਿਰ ਸਾਡੇ ਲੋਕਾਂ ਨੇ ਥਾਲੀਆਂ ਖੜਕਾਉਣੀਆਂ ਸ਼ੁਰੂ ਕਰਤੀਆਂ, ਮੰਦਰਾਂ 'ਚ ਸ਼ੰਖ ਵਜਾਉਣੇ ਸ਼ੁਰੂ ਕਰਤੇ। ਪਰ ਇਹ ਕਿਹੜੀ ਵੈਕਸੀਨ ਤਿਆਰ ਕਰਨੀ ਹੈ, ਦਵਾਈ ਕਿਹੜੀ ਤਿਆਰ ਕਰਨੀ ਹੈ, ਇੱਧਰਲੇ ਪਾਸੇ ਸਾਡੇ ਜਿਹੜੇ ਵਿਸ਼ਵ ਗੁਰੂ ਨੇ, ਸਾਡੇ ਜਿਹੜੇ ਯੋਧ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ। ਹਾਂ, ਜਦੋਂ ਕਰੋਨਾ ਦੀ ਸਾਰੀ ਦੁਨੀਆ 'ਚ ਦਹਿਸ਼ਤ ਫੈਲੀ ਹੋਈ ਸੀ, ਉਦੋਂ ਡਬਲਯੂ ਐਚ ਓ ਨੂੰ ਵੀ ਕੁਝ ਸੁੱਝ ਨਹੀਂ ਰਿਹਾ ਸੀਗਾ। ਪਰ ਬਰਤਾਨੀਆ ਦੀ ਇੱਕ ਫਰਮ ਸੀ, ਫਾਰਮਾ ਕੰਪਨੀ AstraZeneca, ਇਸ ਨੇ ਆਪਣੇ ਕੋਈ ਵਿਗਿਆਨਾਂ ਦੀ ਮਦਦ ਨਾਲ ਕੋਈ ਵੈਕਸੀਨ ਜਿਹੜੀ ਸੀ ਉਹਦਾ ਫਾਰਮੂਲਾ ਤਿਆਰ ਕੀਤਾ ਤੇ ਇੰਡੀਆ ਦੀ ਪੂਨੇ ਦੀ ਸੀਰਮ ਕੰਪਨੀ ਆਫ ਇੰਡੀਆ ਨੂੰ ਇੱਕ ਲਾਇਸੈਂਸ ਦੇ ਦਿੱਤਾ ਕਿ ਤੁਸੀਂ ਇਹ ਵੈਕਸੀਨ ਤਿਆਰ ਕਰੋ। ਉਹਨਾਂ ਨੇ ਉਹ ਵੈਕਸੀਨ ਹਜ਼ਾਰਾਂ, ਲੱਖਾਂ, ਕਰੋੜਾਂ ਨਹੀਂ ਬਲਕਿ ਅਰਬਾਂ ਦੀ ਗਿਣਤੀ 'ਚੋਂ ਵੈਕਸੀਨ ਤਿਆਰ ਕੀਤੀ। ਹਿੰਦੁਸਤਾਨ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਉਹ Covishield, ਉਹ ਵੈਕਸੀਨ Covishield ਦੇ ਨਾਂ 'ਤੇ ਵਿਕੀ ਤੇ ਯੂਰਪ ਦੇ ਵਿੱਚ ਐਕਸਜੇਵਰੀਆ ਦੇ ਨਾਂ 'ਤੇ ਉਹ ਵੈਕਸੀਨ ਜਿਹੜੀ ਹੈਗੀ ਹੈ ਉਹ ਵੇਚੀ ਗਈ। ਸੋ ਇਹ ਵੈਕਸੀਨਾਂ ਨੇ ਕਿੰਨਾ ਕੁ ਕਰੋਨਾ ਨੂੰ ਰੋਕਿਆ ਜਾਂ ਨਹੀਂ ਰੋਕਿਆ, ਜਾਂ ਕਰੋਨਾ ਆਪਣੇ ਆਪ ਹੀ ਉਦੋਂ ਉਹਦੀ ਜਿਹੜੀ ਸੀ ਮਿਆਦ ਖਤਮ ਹੋ ਗਈ, ਕਰੋਨਾ ਚਲਾ ਗਿਆ, ਕੁਝ ਲੋਕਾਂ ਨੇ ਆਪਣੀ ਬਚਤ ਆਪ ਕੀਤੀ। ਪਰ ਹੋਇਆ ਕੀ, ਹੋਇਆ ਇਹ ਕਿ ਜਿਹੜੀ ਦਹਿਸ਼ਤ ਫੈਲਾਈ ਗਈ ਸੀ ਵੀ ਨੇੜੇ ਲੱਗਣਾ, ਬੜੇ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ, ਪੂਜਣਯੋਗ ਮਹਾਨ ਸ਼ਖਸੀਅਤ, ਰਾਸ਼ਟਰਪਤੀ ਤੋਂ ਪੁਰਸਕਾਰ ਜਿੱਤਿਆ ਜਿਨ੍ਹਾਂ ਨੇ ਕਲਾਸੀਕਲ ਰਾਗਾਂ ਦੇ ਵਿੱਚ, ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਜੀ, ਉਹ ਉਹਨਾਂ ਨੂੰ ਜੀ ਜੋ ਕੋਈ ਸ਼ਿਕਾਇਤ ਹੋਈ, ਉਹਨਾਂ ਨੂੰ ਐਡਮਿਟ ਕਰਾ ਲਿਆ। ਪਰ ਉਹਨਾਂ ਨੂੰ ਇਹ ਪਤਾ ਲੱਗਾ ਕਿ ਮੈਨੂੰ ਕੋਈ ਇੱਦਾਂ ਦੀ ਬਿਮਾਰੀ ਨਹੀਂ ਤੇ ਨਾ ਹੀ ਮੈਂ ਮਰਨਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜੇ ਆਹ ਡਾਕਟਰ ਨੇ ਮੈਨੂੰ ਮਾਰ ਦੇਣਗੇ। ਉਹਦੀ ਵੀਡੀਓ ਦੇਖ ਵੀਡੀਓ ਦੇਖੀਆਂ ਉਹਦੀਆਂ ਵੀ ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਮੈਨੂੰ ਬਚਾ ਲਓ। ਉਹਨਾਂ ਦਾ ਬੇਟਾ ਵੀ ਆ, ਉਹਨੂੰ ਵੀ ਨੇੜੇ ਨਹੀਂ ਲੱਗਣ ਦਿੱਤਾ ਗਿਆ। ਉਹਨੇ ਵੀ ਵੀਡੀਓ ਪਈਆਂ ਕਿ ਮੇਰੇ ਫਾਦਰ ਸਾਹਿਬ ਨੂੰ ਮਾਰਨਗੇ। ਹੋਇਆ ਉਹੀ ਕਿ ਭਾਈ ਨਿਰਮਲ ਸਿੰਘ ਜੀ ਰਾਗੀ, ਉਹਨਾਂ ਦੀ ਮੌਤ ਹੋ ਗਈ। ਤੇ ਫਿਰ ਜੋ ਉਹਨਾਂ ਦੇ ਦਾਹ ਸੰਸਕਾਰ ਕਰਨ ਵੇਲੇ ਜੋ ਸਾਡੀ ਕੌਮ ਦਾ ਸਿਰ ਨੀਵਾਂ ਕਰਨ ਵਾਲੀਆਂ ਹਰਕਤਾਂ ਹੋਈਆਂ, ਬਹੁਤ ਅਫਸੋਸ ਹੈ। ਇਹ ਉਹਨਾਂ ਲੋਕਾਂ ਦੀ ਬਦੌਲਤ ਹੋਇਆ ਜਿਨ੍ਹਾਂ ਲੋਕਾਂ ਨੇ ਸਾਨੂੰ ਸੋਸ਼ਲ ਡਿਸਟੈਂਸ ਰੱਖਣ ਦਾ ਜਿਹੜਾ ਸੀਗਾ ਲਈ ਕਿਹਾ ਗਿਆ ਸੀਗਾ, ਜਦੋਂ ਕਿ ਇਹੋ ਜਿਹੀ ਕੋਈ ਵੀ ਬਿਮਾਰੀ ਨਹੀਂ ਸੀ। ਬਾਅਦ 'ਚ ਲੋਕ ਘੁਲਦੇ ਮਿਲਦੇ ਰਹੇ, ਕਿਸਾਨਾਂ ਨੂੰ ਤਾਂ ਕੁਝ ਹੋਇਆ ਨਹੀਂ, ਤੇ ਫਿਰ ਇੱਥੇ ਜ਼ਰੂਰੀ ਹੋ ਸਕਦਾ ਸੀ। ਸੋ ਉਸ ਮੌਕੇ ਕੀ ਹੋਇਆ ਕਿ ਕਰੋੜਾਂ ਦੀ ਗਿਣਤੀ 'ਚ ਇੱਕ ਸੌ ਚੁਹੱਤਰ ਕਰੋੜ, ਯਾਨੀ ਕਿ ਪੌਣੇ ਦੋ ਅਰਬ ਵੈਕਸੀਨ ਜਿਹੜੀ ਹੈਗੀ ਹੈ, ਉਹਦੇ ਡੋਜ਼ ਲੋਕਾਂ ਨੂੰ ਦਿੱਤੇ ਗਏ। ਬਾਹਰਲੇ ਦੇਸ਼ਾਂ ਨੇ ਤਾਂ ਇਹ ਕਹਿਤਾ ਸੀ, ਜਿਹੜੇ ਲੋਕ ਸਾਡੇ ਫਟਾਫਟ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਨੂੰ ਜਾ ਰਹੇ ਨੇ ਨਾ, ਉਹਨਾਂ ਨੂੰ ਕਿਹਾ ਸੀ ਵੀ ਜਿੰਨੀ ਦੇਰ ਤੁਹਾਡੇ ਦੋ ਵੈਕਸੀਨਾਂ ਨਹੀਂ ਲੱਗਦੀਆਂ, ਦੋ ਦੋ ਡੋਜ਼ ਨਹੀਂ ਲੱਗਦੇ, ਤੁਹਾਨੂੰ ਹਵਾਈ ਅੱਡੇ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਊਗਾ। ਤੇ ਉਹਨਾਂ ਨੇ ਵਿਚਾਰੇ ਨੇ ਮਜਬੂਰੀ ਚ ਲਵਾਈਆਂ ਵੀ। ਵੱਡੇ ਵੱਡੇ ਫਿਲਮੀ ਐਕਟਰ ਭਾਵੇਂ ਉਸ ਉਹ ਸਹੀ ਲਵਾਉਂਦੇ ਜਾਂ ਨਹੀਂ, ਦਿਖਾਵੇ ਵਾਸਤੇ, ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਉਹ ਜਿਹੜੇ ਸੀ ਵੈਕਸੀਨਾਂ ਉਹਨਾਂ ਨੇ ਲਵਾਈਆਂ, ਅਫਸਰਾਂ ਨੇ ਲਵਾਈਆਂ। ਦਫ਼ਤਰਾਂ 'ਚ ਆਉਣਾ ਜਾਣਾ ਬੰਦ ਕਰਤਾ, ਵੈਕਸੀਨ ਲਵਾਏ ਬਿਨਾਂ ਕੋਈ ਨਾ ਆਏ। ਮੰਤਰੀਆਂ ਨੇ, ਸੰਤਰੀਆਂ ਨੇ, ਸਾਰਿਆਂ ਨੇ ਲਵਾਈਆਂ। ਜਿਹੜੇ ਲਈ ਨਹੀਂ ਲਵਾਈਆਂ ਉਹ ਚੰਗੇ ਰਹੇ। ਕਿਉਂ ਚੰਗੇ ਰਹੇ? ਕਿਉਂਕਿ ਇਹ ਜੋ ਵੈਕਸੀਨ Covid ਦੀ ਜੋ ਵੈਕਸੀਨ ਤਿਆਰ ਕੀਤੀ ਗਈ ਸੀ, ਇਹਦੇ ਇੰਨੇ ਸਾਈਡ ਇਫੈਕਟ ਹੋਏ ਕਿ ਇਹਦੇ ਨਾਲ ਹਾਰਟ ਅਟੈਕ ਵੀ ਹੋਏ, ਇਹਦੇ ਨਾਲ ਜਿਹੜਾ ਹੈਗਾ ਜਿਹੜੇ ਪਲੇਟਲੈਟ ਸੈੱਲ ਵੀ ਘਟੇ, ਹੋਰ ਭਿਆਨਕ ਬਿਮਾਰੀਆਂ ਵੀ ਇਹਦੀ ਬਦੌਲਤ ਹੋਈਆਂ। ਜਦੋਂ ਬਰਤਾਨੀਆ ਦੇ ਵਿੱਚ ਇਸ ਵੈਕਸੀਨ ਦੇ ਉੱਤੇ, ਕੰਪਨੀ ਦੇ ਉੱਤੇ ਕੇਸ ਕੀਤਾ ਗਿਆ, ਪਹਿਲਾਂ ਤਾਂ ਉਹਨਾਂ ਨੇ ਅਦਾਲਤ ਵਿੱਚ ਇਹ ਬਿਆਨ ਦਿੱਤਾ ਕਿ ਨਾ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋ ਸਕਦਾ। ਜਦੋਂ ਰਿਪੋਰਟਾਂ ਆਉਣੀਆਂ ਸ਼ੁਰੂ ਹੋਈਆਂ ਵੀ ਇਹਦੇ ਨਾਲ ਹਾਰਟ ਅਟੈਕ ਹੋ ਰਹੇ ਨੇ, ਇਕਿਆਸੀ ਮੌਤਾਂ ਹੋ ਗਈਆਂ।
ਅੱਸੀ ਇੱਕ ਇਕਿਆਸੀ ਮੌਤਾਂ ਹੋ ਗਈਆਂ। ਫਿਰ ਅਦਾਲਤਾਂ ਦੇ ਵਿੱਚ ਜਾ ਕੇ ਜਦੋਂ ਇਹਨੂੰ ਸੰਮਣ ਭੇਜੇ ਤਾਂ ਇਹਨਾਂ ਨੇ ਮੰਨਿਆ ਵੀ ਹਾਂ, ਇਹਦੇ ਸਾਈਡ ਇਫੈਕਟ ਵੈਕਸੀਨ ਦੇ ਹੋ ਸਕਦੇ ਨੇ ਤੇ ਹੋ ਰਹੇ ਨੇ। ਕੀ ਕਾਰਨ ਦੱਸਿਆ ਗਿਆ ਕਿ ਇਹਦੇ ਨਾਲ ਜਿਹੜਾ ਹੈਗਾ ਖੂਨ ਦੇ ਵਿੱਚ ਗੰਢਾਂ, ਜਿਹਨੂੰ ਕਲੌਟਸ ਕਹਿੰਦੇ ਆ, ਉਹ ਬਣਨੇ ਸ਼ੁਰੂ ਹੋ ਜਾਂਦੇ ਨੇ ਇਹਦੇ ਇਹ ਵੈਕਸੀਨ ਦੇ ਨਾਲ, ਤੇ ਜਿਹੜੀਆਂ ਕਿ ਹਾਰਟ ਅਟੈਕ ਕਰਨ ਦੇ ਵਿੱਚ ਸਹਾਈ ਸਿੱਧ ਹੁੰਦੀਆਂ ਨੇ। ਦੂਸਰਾ, ਸੈੱਲ ਘਟਣੇ ਸ਼ੁਰੂ ਹੋ ਜਾਂਦੇ ਨੇ। ਲੋਕਾਂ ਨੇ ਸੈੱਲ ਵਧਾਉਣ ਵਾਸਤੇ ਕਰੋੜਾਂ ਰੁਪਈਆ ਕਮਾ ਲਏ ਹੋਣੇ, ਸੈੱਲ ਵੀ ਇਹ ਘਟਾਉਂਦੀਆਂ ਨੇ। ਇਹਦੇ ਨਾਲ ਹੋਰ ਭਿਆਨਕ ਬਿਮਾਰੀਆਂ ਵੀ ਹੁੰਦੀਆਂ ਨੇ। ਬਰਤਾਨੀਆ ਟੈਲੀਗ੍ਰਾਫ ਦੀ ਰਿਪੋਰਟ ਦੇ ਮੁਤਾਬਕ ਅੱਸੀ ਮੌਤਾਂ ਹੋ ਚੁੱਕੀਆਂ ਨੇ ਇਸ ਵੈਕਸੀਨ ਨਾਲ, ਤੇ ਇਸ ਵੈਕਸੀਨ ਦੇ ਨਿਰਮਾਤਾਵਾਂ ਦੇ ਇਕਵੰਜਾ ਕੇਸ ਦਾਇਰ ਕੀਤੇ ਹੋਏ ਨੇ ਤੇ ਇੱਕ ਹਜ਼ਾਰ ਕਰੋੜ ਰੁਪਏ ਹਰਜਾਨੇ ਦੀ ਮੰਗ ਕੀਤੀ ਗਈ ਹੈ, ਜਿਹੜੀ ਕਿ ਇਹਨਾਂ ਨੂੰ ਦੇਣੀ ਪਏਗੀ। ਤੇ ਅਜੇ ਵੀ ਇਹਨਾਂ ਦੇ ਖਿਲਾਫ ਧੜਾਧੜ ਕੇਸ ਜਿਹੜੇ ਨੇ ਉਹ ਬਰਤਾਨੀਆ ਵਿੱਚ ਵੀ ਹੋ ਰਹੇ ਨੇ। ਸਾਡੇ ਦੇਸ਼ ਦੀ ਸੁਪਰੀਮ ਕੋਰਟ ਦੇ ਧਿਆਨ ਵਿੱਚ ਵੀ ਆਈ ਹੈ ਵੀ ਹਾਂ, ਇਹਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਦੋਸਤੋ, ਜਿਹੜੇ ਲੋਕ ਸਾਡੇ ਸਟੂਡੈਂਟ ਵੀਜ਼ੇ ਤੇ, ਵਰਕ ਪਰਮਿਟ ਤੇ ਬਾਹਰ ਜਾਣ ਦੇ ਸ਼ੌਕੀਨ ਜਿਹੜੇ ਜਾ ਰਹੇ ਨੇ, ਜਿਨ੍ਹਾਂ ਨੇ ਉਹ ਦੋ ਦੋ ਡੋਜ਼ ਲਵਾਈਆਂ, ਤੁਸੀਂ ਸੁਣਿਆ ਨਾ ਕਿ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਹਾਰਟ ਅਟੈਕ ਹੋ ਰਹੇ ਨੇ। ਇਸ ਉਮਰ 'ਚ ਹਾਰਟ ਅਟੈਕ ਹੈਰਾਨੀ ਵਾਲੀ ਗੱਲ ਹੈ। ਹੁਣ ਇਹ ਗੱਲ ਸਾਹਮਣੇ ਆ ਗਈ ਕਿ ਜਿਨ੍ਹਾਂ ਨੇ ਦੋ ਦੋ ਵੈਕਸੀਨ ਲਵਾਈਆਂ ਸੀਆਂ, ਉਹਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ। ਸਾਡਾ ਇਹ ਅੱਜ ਦੀ ਜਿਹੜੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਦੋਸਤੋ, ਬਾਹਰਲੇ ਦੇਸ਼ਾਂ ਦੇ ਲੋਕ ਜਾਗਰੂਕ ਹਨ ਤੇ ਉਹ ਆਪਣੇ ਇਸ ਵੈਕਸੀਨ ਦੇ ਨਿਰਮਾਤਾ ਜਿਹੜੀ ਕੰਪਨੀ ਸੀ ਉਹ ਤੇ ਕੇਸ ਕਰ ਰਹੇ ਨੇ। ਅਸੀਂ ਆਪਣੇ ਲੋਕਾਂ ਨੂੰ ਇਸ ਵੀਡੀਓ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਲੋਕਾਂ ਦੇ ਦੋ ਦੋ ਡੋਜ਼ ਲੱਗੇ ਨੇ ਇਸ ਵੈਕਸੀਨ ਦੇ, Covid ਦੇ ਦੋ ਦੋ ਵੈਕਸੀਨ ਲੱਗੇ ਹੋਏ ਨੇ, ਉਹ ਆਪਣੇ ਸਰਟੀਫਿਕੇਟ ਸੰਭਾਲ ਕੇ ਰੱਖਣ ਤੇ ਉਹ ਆਪਣੇ ਦਾਅਵੇ ਕਰਨੇ ਸ਼ੁਰੂ ਕਰ ਦੇਣ ਸੀਰਮ ਕੰਪਨੀ ਆਫ ਇੰਡੀਆ ਤੇ, ਪੂਨੇ ਵਾਲੀ ਤੇ, ਜਿਹਨੇ ਇਹ ਵੈਕਸੀਨ ਤਿਆਰ ਕੀਤੀ ਹੈ। ਕਿਉਂਕਿ ਜੇ ਇਹ ਲਿਖ ਕੇ ਦਾਅਵੇ ਕੀਤੇ ਜਾਣ ਕਿ ਜੇ ਸਾਨੂੰ ਕੁਝ ਹੋਇਆ ਇਸ ਵੈਕਸੀਨ ਦੇ ਨਾਲ ਤਾਂ ਸਾਡੀ ਮੌਤ ਦੀ ਜ਼ਿੰਮੇਵਾਰ ਸੀਰਮ ਕੰਪਨੀ ਆਫ ਇੰਡੀਆ ਪੂਨੇ ਵਾਲੀ ਹੋਊਗੀ, ਜਿਨ੍ਹਾਂ ਨੇ ਇਹ ਵੈਕਸੀਨ ਤਿਆਰ ਕੀਤੀ ਹੈ। ਸਾਡਾ ਅੱਜ ਦਾ ਵੀਡੀਓ ਪਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਅਸੀਂ ਆਪਣੇ ਦਰਸ਼ਕਾਂ ਰਾਹੀਂ ਆਪਣੇ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰੀਏ।
ਕੋਈ ਭੜਕਾਹਟ ਵਾਲੀ ਗੱਲ ਨਹੀਂ, ਅਸੀਂ ਸਿਰਫ ਜਾਗਰੂਕ ਹੀ ਕਰਨਾ ਚਾਹੁੰਦੇ ਸੀ। ਜੋ ਇਹਨਾਂ ਨੇ ਦਹਿਸ਼ਤ ਪਾਉਣ ਲਈ ਡਰਾਵੇ ਦਿੱਤੇ, ਸੋਸ਼ਲ ਡਿਸਟੈਂਸ ਦਾ ਤੇ ਮਾਸਕ ਲਾ ਕੇ ਰੱਖਣ ਦਾ, ਵੀਹ ਵੀਹ ਸੈਕਿੰਡ ਸਾਬਣ ਨਾਲ ਧੋਣ ਦਾ, ਨਾ ਇਹਨਾਂ ਦੀ ਤੋਂ ਕੋਈ ਦਵਾਈ ਤਿਆਰ ਹੋਈ ਹੈ, ਬਲਕਿ ਜਿਹੜੀ ਵੈਕਸੀਨ ਤਿਆਰ ਹੋਈ, ਜੇ ਉਹਨੇ ਕੋਈ ਮਾੜਾ ਮੋਟਾ ਰੋਕਥਾਮ ਕੀਤੀ ਵੀ, ਉਹਨੇ ਹਜ਼ਾਰਾਂ ਲੋਕਾਂ ਨੂੰ ਪ੍ਰਭਾਵਿਤ ਵੀ ਕੀਤਾ, ਸੈਂਕੜੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਹੋਰਾਂ ਦੀਆਂ ਹੋਣਗੀਆਂ। ਇਸ ਕਰਕੇ ਅਸੀਂ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਰਾਹੀਂ ਸਾਡੇ ਦੇਸ਼ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਰਾਓ, ਜਿਨ੍ਹਾਂ ਦੇ ਵੈਕਸੀਨ ਲੱਗੀ ਪਈ ਹੈ, ਲੱਗੀ ਹੋਈ ਹੈ, ਦੋ ਦੋ ਵੈਕਸੀਨ ਲਵਾਈਆਂ ਨੇ, ਉਹਨਾਂ ਨੂੰ ਲਾਜ਼ਮੀ ਸੈੱਲ ਵੀ ਉਹਨਾਂ ਦੇ ਘਟਣਗੇ, ਉਹਨਾਂ ਨੂੰ ਹਾਰਟ ਅਟੈਕ ਹੋਣ 'ਚ ਇਹ ਸਹਾਈ ਸਿੱਧ ਹੋਣਗੀਆਂ। ਆਪਣੇ ਡਾਕਟਰਾਂ ਨਾਲ ਰਾਏ ਕਰਕੇ ਇਹਨਾਂ ਕੰਪਨੀਆਂ ਤੇ ਕੇਸ ਕੀਤੇ ਜਾਣ ਤਾਂ ਕਿ ਜੇ ਤੁਹਾਡਾ ਕੋਈ ਨੁਕਸਾਨ ਹੁੰਦਾ, ਤੁਹਾਨੂੰ ਹਰਜਾਨਾ ਮਿਲ ਸਕੇ। ਬਸ ਅੱਜ ਦਾ ਸਾਡਾ ਮਕਸਦ ਇਹੀ ਸੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਕਰੋਨਾ ਵਾਇਰਸ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e qaum, dard e
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।